ਬਿਲਕੁਲ ਜੀ ਹਾਲਾਤ ਜਿਹੜੇ ਨੇ ਪਾਣੀ ਜਿਹੜਾ ਉਹ ਤੁਸੀਂ ਵੀ ਦੇਖਿਆ ਹੋਊਗਾ ਕਈ ਜਿਹੜਾ ਤੁਸੀਂ ਦੇ ਬੰਨ ਟੁੱਟੇ ਹੋਏ ਨੇ ਪੁਰ ਕਈ ਜ਼ਮੀਨਾਂ ਜਿਹੜੀਆਂ ਨੇ ਤਕਰੀਬਨ ਉਹ ਪਾਣੀ ਦੇ ਵਿੱਚ ਸਿਮਟ ਗਈਆਂ ਨੇ ਸੋ ਅ ਰਲ ਮਿਲ ਕੇ ਘੋਲਿਓ ਨੁਕਸਾਨ ਵੀ ਹੋਇਆ ਤੇ ਦਾਨਪਨੋ ਕਰਨ ਵਾਲਿਆਂ ਦਾ ਵੀ ਜਿਹੜੀ ਤਦਾਦ ਹੈ ਸਰਕਾਰ ਨਾਲ ਖੜੀ ਹੈ ਚਤਾਨ ਬਣ ਕੇ ਸੋ ਲੱਗੇ ਕਰ ਰਹੇ ਆ ਜਿਤਨਾ ਹੁਣ ਵੀ ਇੱਥੇ ਇਹ ਅ ਅਖੀਰਲੇ ਪਿੰਡ ਨੇ ਇੱਥੇ ਹੁਣ ਰਾਸ਼ਨ ਜਿਹੜਾ ਉਹ ਵੰਡਿਆ ਜਾ ਰਿਹਾ ਹੈ ਹਰ ਜਿਹੜੀ ਵੀ ਸਮਗਰੀ ਦੀ ਜ਼ਰੂਰਤ ਹੈ ਉਹ ਜਿਹੜੀ ਪ੍ਰੋਵਾਈਡ ਕਰਾਈ ਜਾ ਰਹੀ ਹੈ ਸੋ ਹਾਸੇ ਹਾਸੇ ਜੇ ਜੋ ਪਰਮਾਤਮਾ ਆਪਣੀ અપਾਰ ਕਿਰਪਾ ਕਰੂਗਾ ਮੌਸਮ ਖੁੱਲੂਗਾ ਤੇ ਉਦੋਂ ਫਿਰ ਆਪਾਂ ਜਿਹੜੇ ਹੋਰ ਵੀ ਇਸ ਤੋਂ ਬਾਅਦ ਕਿਉਂਕਿ ਇਸ ਤੋਂ ਬਾਅਦ ਜਿਹੜੀ ਮੇਨ ਕੰਮ ਆ ਉਹ ਜ਼ਮੀਨਾਂ ਨੂੰ ਫਿਰ ਉਪਜਾਉ ਜਿਹੜਾ ਸ਼ਰਵਾਦ ਕਰਨ ਦੀ ਦੂਰ ਆ ਕਿਉਂਕਿ ਰੇਤਾ ਆ ਚੁੱਕੀ ਹੈ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ ਪਸ਼ੂ ਮਰ ਕੇ ਆ ਚੁੱਕੇ ਨੇ ਸੋ ਇਹ ਇਸ ਤੋਂ ਬਾਅਦ ਅਸਲ ਕੰਮ ਇਸ ਤੋਂ ਬਾਅਦ ਚੱਲੇਗਾ ਜੀ ਐਮਐਲਏ ਸਾਹਿਬ ਕਿੰਦਾ ਦੇ ਹਾਲਾਤ ਦੇਖੇ ਤੁਸੀਂ ਗ੍ਰਾਉਂਡ ਜ਼ੀਰੋ ਰਿਪੋਰਟ ਤੇ ਤੁਸੀਂ ਪਹੁੰਚੇ ਹੋ ਕਿੰਦਾ ਦੇ ਹਾਲਾਤ ਹੈ ਹਾਲੇ ਉਹ ਵੀ ਪਿੰਡ ਹੋਣਗੇ ਜਿੱਤੇ ਤੱਕ ਉਹ ਲੋਕ ਕਹਿੰਦੇ ਨੇ ਕਿ ਆਪਾਂ ਘਰ ਛੱਡ ਕੇ ਨਹੀਂ ਜਾਣਾ ਕਿੰਦਾ ਦੇ ਹਾਲਾਤ ਦੇਖੇ ਮੈਂ ਦੱਸਣਾ ਚਾਹੁੰਦਾ ਜੀ ਇਹ ਹਾਲਾਤ ਤੁਹਾਡੇ ਸਾਹਮਣੇ ਦੇਖੋ ਸੜਕਾਂ ਜਿਹੜੀਆਂ ਨੇ ਟੁੱਟ ਚੁੱਕੀਆਂ ਨੇ ਠੀਕ ਹੈ ਪਾਣੀ ਦਾ ਬਹਾਵ ਵੀ ਜਿਹੜਾ ਇੰਨੀ ਤੇਜ਼ ਦੇ ਵਿੱਚ ਸੀ ਸੋ ਹਾਲਾਤ ਤੇ ਤਰਸਯੋਗ ਨੇ ਪਰ ਇਹ ਆ ਵੀ ਆਪਾਂ ਨੂੰ ਰਲ ਮਿਲ ਕੇ ਸਾਰੇ ਪੰਜਾਬ ਆ ਪੰਜਾਬੀਅਤ ਆ ਰਾਲ ਮਿਲ ਕੇ ਨੂੰ ਜਿਹੜੀ ਇਹ ਔਖੀ ਘੜੀ ਨੂੰ ਜਿਹੜਾ ਕਟਾਂਗੇ ਦੇਖੋ ਜੀ ਵਿਰੋਧੀਆਂ ਦਾ ਆਪਣਾ ਕੰਮ ਆ ਸਿਰਫ ਉਹਨਾਂ ਨੇ ਥਰੀਲਾਂ 'ਚ ਰਹਿਣਾ ਤੇ ਫੋਟੋਆਂ ਖਿਚਵਾਉਣੀਆਂ ਨੇ ਗਰਾਊਂਡ ਤੇ ਕੋਈ ਨਹੀਂ ਕੰਮ ਕਰਦਾ ਆ ਦੇਖ ਲਓ ਮੇਰੇ ਨਾਲ ਡਾਕਟਰ ਸੰਨੀ ਅਨੁਵਾਰਿਆ ਜੀ ਐਮਐਲਏ ਸਾਹਿਬ ਲਖਣਾ ਜੀ ਸਾਰੇ ਆਪਾਂ ਲੱਗੇ ਆ ਗਰਾਊਂਡ ਜ਼ੀਰੋ ਤੋਂ ਲੱਗੇ ਇੱਥੋਂ ਅਸੀਂ ਈ ਕਣੀਆਂ ਕੇ ਬਿੰੜ ਜਿਹੜਾ ਬਿਲਕੁਲ ਲਿੰਕ ਟੁੱਟ ਗਿਆ ਸਾਰੇ ਹਿੰਦੁਸਤਾਨ ਨਾਲੋਂ ਪਿੰਡ ਦਾ ਲਿੰਕ ਟੁੱਟ ਗਿਆ ਇੱਥੋਂ ਤਿੰਨ ਫੋਟਾ ਲੈ ਕੇ ਰਸਤਾ ਲੈ ਕੇ ਆਪਾਂ ਉਸ ਪਿੰਡ ਤੱਕ ਗਏ ਆ ਜਿੱਥੇ ਉਹ ਲੋਕ ਸੀਗੇ ਇਕੱਠੇ ਹੋ ਕੇ ਉੱਥੋਂ ਦਾ ਕਰਾਚਣ ਜਿਹੜਾ ਆਪਾਂ ਪਚਾ ਕੇ ਆਏ ਆ ਬਾਕੀ ਆ ਕਿ ਹਾਲਾਤ ਜਿਹੜੀ ਆ ਡੇਰਾ ਬਾਬਾ ਨਾਨਕ ਦੀ ਮੇਰੀ ਸਾਰੀ ਟੀਮ ਦੇ ਕਹੀਏ ਇੰਨੇ ਮਾੜੇ ਹਾਲਾਤ ਤਾਂ ਇਹਨਾਂ ਲੋਕਾਂ ਦੇ ਵਿੱਚ ਜੋ ਵੀ ਦੇਖ ਹੀ ਰਹੋ ਜੋ ਹਾਲਾਤ ਆ ਇੱਥੇ ਡੇਰਾ ਬਾਬਾ ਨਾਨਕ ਦੇ ਇੰਨੀ ਕੁਦਰਤ ਨੇ ਕਰੋਪੀ ਆਈ ਆ ਜਿਹੜਾ ਇੰਨਾ ਮਾੜਾ ਸਮਾ ਡੇਰਾ ਬਾਬਾ ਨਾਨਕ ਤੇ ਆ ਸਾਨੂੰ ਸਮਝ ਨਹੀਂ ਕੋਈ ਗੁਰਨਾਨਕ ਸਾਹਿਬ ਦਾ ਨਗਰ ਵਸਾਇਆ ਹੋਇਆ ਸਾਰਾ ਏਰੀਆ ਤਾਂ ਗੁਰਨਾਨਕ ਸਾਹਿਬ ਨੂੰ ਕੀ ਚੰਗਾ ਲੱਗਦਾ ਤਾਂ ਉਹ ਹੀ ਜਾਣ ਸਕਦੇ ਨੇ ਪਰ ਮੈਨੂੰ ਤੋ ਸਭ ਤੋਂ ਵੱਡੀ ਉਮੀਦ ਆ ਕਿ ਸੀਐਮ ਸਾਹਿਬ ਜਿਹੜੇ ਸਾਡੇ ਭਗਵੰਤ ਮਾਨ ਜੀ ਉਹਨਾਂ ਦੀ ਸਮੁੱਚੀ ਟੀਮ ਸਾਰੇ ਪੰਜਾਬ 'ਚ ਵੀ ਇੰਨੀ ਫਰਾਕਦਿਲੀ ਨਾਲ ਲੋਕਾਂ ਦੀ ਬਾਹ ਫੜ ਰਹੀ ਆ ਕਿ ਗਰਦਾਸਪੁਰ ਆਣ ਕੇ ਜਦੋਂ ਉਹਨਾਂ ਨੇ ਵਿజిਟ ਕੀਤੀ ਤਾਂ ਜਦੋਂ ਉਹਨਾਂ ਜ਼ਿਲ੍ਹਾ ਗਰਦਾਸਪੁਰ ਦੇ ਹਾਲਾਤ ਦੇਖੇ ਤਾਂ ਉਹਨਾਂ ਦੇ ਇੰਨਾ ਮਨ ਭਾਵਕ ਹੋਇਆ ਕਿ ਉਹ ਤਾਂ ਆਪਣਾ ਚੌਪਰ ਵੀ ਛੱਡ ਕੇ ਇੱਥੋਂ ਚਲੇ ਗਏ ਕਹਿੰਦੇ ਕਿ ਇਹ ਚੌਪਰ ਲੋਕਾਂ ਦਾ ਵਾ ਤੇ ਲੋਕਾਂ 'ਚ ਹੀ ਰਹੂਗਾ ਮੈਂ ਬਾਈ ਰੋਡ ਚੱਲ ਜੂਗਾ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਹੀ ਵੇਖਿਆ ਐਸਾ ਮੁੱਖ ਮੰਤਰੀ ਇਹਦਾ ਮੁੱਖ ਮੰਤਰੀ ਬੜੇ ਆਏ ਸਾਡੇ ਹੜ੍ਹ ਬਹੁਤ ਆਉਂਦੇ ਨੇ ਬਹੁਤ ਆਉਂਦੇ ਨੇ ਪਰ ਉੱਥੋਂ ਫੋਟੋਆਂ ਲਵਾ ਕੇ ਵਾਪਸ ਚਲ ਜਾਂਦੇ ਨੇ ਇੰਨੀ ਹਿੰਮਤ ਨਹੀਂ ਕਿਸੇ ਨੇ ਕੀਤੀ ਪਰ ਮੈਂ ਮੈਨੂੰ ਪੂਰੀ ਉਮੀਦ ਆ ਸਰਕਾਰ ਤੋਂ ਵੀ ਉਮੀਦ ਆ ਤਾਂ ਮੈਨੂੰ ਜਿਵੇਂ ਸੀਐਮ ਸਾਹਿਬ ਨੇ ਸੈਂਟਰ ਨੂੰ ਵੀ ਲੈਟਰ ਲਿਖੀ ਆ ਤਾਂ ਸਾਨੂੰ ਪ੍ਰਧਾਨ ਮੰਤਰੀ ਤੋਂ ਵੀ ਇਹ ਜ਼ਰੂਰ ਆ ਸਕਿਓ ਪੰਜਾਬ ਨੂੰ ਕਦੀ ਵੀ ਅੱਖਾਂ ਤੋਂ ਇਗਨੋਰ ਨਹੀਂ ਪਾਸੇ ਕਰਨਗੇ ਔਰ ਪੰਜਾਬ ਦੇ ਜਿਹੜੇ ਹਾਲਾਤਾਂ ਚੋਂ ਪੰਜਾਬ ਗੁੱਜਲ ਗੁੱਜਰ ਰਿਹਾ ਇਹ ਵੱਡਾ ਪੈਕੇਜ ਜਿਹੜਾ ਸਾਨੂੰ ਸੈਂਟਰ ਤੋਂ ਵੀ ਉਮੀਦ ਹੈ ਕਿ ਪੰਜਾਬ ਨੂੰ ਜਰੂਰ ਦੇਣਾ। ਬੰਨਾ ਵਸੋ ਐਸੇ ਪਰਿਵਾਰ ਵੀ ਹੈਗੇ ਨੇ ਜਿਹੜੇ ਆਪਣਾ ਘਰ-ਬਾਰ ਛੱਡਣ ਨੂੰ ਮਜਬੂਰ ਮਤਲਬ ਕਿ ਛੱਡਣ ਨੂੰ ਨਹੀਂ। ਮੈਂ ਦੇਖਿਆ ਜੀ ਮੇਰਾ ਲਾਸਟ ਪਿੰਡ ਕਣੀਏ ਕੇ ਬੇਟਾ ਉੱਥੇ 30% ਜੀ ਨੇ ਅੱਜ ਵੀ ਉਹ ਪਿੰਡ 'ਚ ਬੈਠੇ। ਸਾਡਾ ਹੈਲੀਕਾਪਟਰ ਗਿਆ ਆਰਮੀ ਦਾ ਹੈਲੀਕਾਪਟਰ ਗਿਆ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ। ਉਹਨਾਂ ਨੇ ਨਾ ਕਰ ਦਿੱਤੀ ਕਿ ਅਸੀਂ ਪਿੰਡ ਛੱਡ ਕੇ ਨਹੀਂ ਜਾਣਾ ਜਿਸ ਸਾਨੂੰ ਰਸਤਾ ਦੇਣੀ ਆ ਇੱਥੇ ਪਹੁੰਚਾ ਦਿਓ। ਹੈਲੀਕਾਪਟਰ ਦੇ ਜ਼ਰੀਏ ਉਹਨਾਂ ਦੇ ਘਰ ਤੱਕ ਰਸਤਾ ਦੇ ਕੇ ਆ ਅੱਜ ਆਪਾਂ ਬੋਰਡ ਤੇ ਰਹੀਂ ਮੈਂ ਕਹੇ ਡਾਕਟਰ ਸਾਹਿਬ ਨਾਲ ਕਹੇ ਨਾ ਪੂਰੀ ਟੀਮ ਲੈ ਕੇ ਅੱਜ ਫੇਰ ਅੱਥ ਉਹਨਾਂ ਨੂੰ ਦੇਖਿਆ ਉਹਨਾਂ ਕੱਲ ਤੱਕ ਫੇਰ ਕਹਿ ਕਿ ਸਾਨੂੰ ਡੰਗਰਾਂ ਵਾਸਤੇ ਸਾਨੂੰ ਪਛਮਾ ਵਾਸਤੇ ਚਾਰਾ ਚਾਹੀਦਾ ਕੱਲ ਮੈਂ ਉੱਧਰ ਦੀ ਵਾਇਆ ਕੋਹਣਾ ਵਾਲਾ ਜਾਊਂਗਾ ਉਹ ਕਹਿੰਦੇ ਜੀ ਉੱਪਰ ਦੀ ਆਓ ਤੁਹਾਡਾ ਉੱਪਰ ਤੱਕ ਤੁਹਾਡੀ ਟਰਾਲੀ ਵੀ ਆ ਜੇਗੀ ਕੱਲ ਮੈਂ ਉਹਨਾਂ ਨੂੰ ਉਹ ਕਹਿੰਦਾ ਤੁਸੀਂ ਕੱਲ ਚਾਰਾ ਪਚਾ ਦਿਓ ਤਾਂ ਜਿੰਨੀ ਵੀ ਰਸਤਾ ਅੱਗੋਂ ਕਹਿੰਦੇ ਅਸੀਂ ਆਪੇ ਲੈ ਜਾਵਾਂਗੇ ਉਹ ਵਿਚਾਰੇ ਪੈ ਨੇ ਸਮਾਜ ਸੇਵੀ ਵੀ ਜਿਹੜੀ ਆਪਣੀਆਂ ਮਦਦ ਕਰ ਰਹੇ ਨੇ ਉਹਨਾਂ ਨਾਲ ਕੀ ਕਹਣਾ ਦੇਖੋ ਜੀ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਐਨ ਜੀਓ ਖਾਲਸਾਏਡ ਵਾਲੇ ਬਹੁਤ ਸਾਰੇ ਲੋਕ ਜਿਹੜੇ ਅੱਜ ਐਸ ਸਾਡੀ ਔਕੀ ਘੜੀ ਤੇ ਸਾਡੇ ਨਾਲ ਖੜ ਰਹੇ ਨੇ ਔਰ ਇਹਨਾਂ ਲੋਕਾਂ ਦੀ ਸੇਵਾ ਕਰ ਰਹੇ ਨੇ ਮੈਂ ਉਹਨਾਂ ਦਾ ਇਹਰਾ ਬਾਬਾ ਨਾਨਕ ਵੱਲੋਂ ਤਹਿ ਦਿਲੋਂ ਧੰਮਤਾਂ ਕੀ ਜਿੰਨ ਇੰਨੀ ਵੱਡੀ ਮਾਤਰਾ ਦੇ ਵਿੱਚ ਸਾਡੇ ਲੋਕਾਂ ਦੇ ਜਿਹੜੇ ਔਕੇ ਸਮੇਂ ਤੇ ਸਾਡੇ ਕੰਮ ਆ ਰਹੇ ਨੇ ਮੈਨੂੰ ਤਾਂ ਲੱਗਦਾ ਕਿ ਦੁੱਖ ਚ ਹਰ ਇੱਕ ਨੂੰ ਸ਼ਰੀਕ ਹੋਣਾ ਚਾਹੀਦਾ ਦੁੱਖ ਵੰਡਾਉਣਾ ਚਾਹੀਦਾ ਅੱਜ ਸਮੁੱਚਾ ਜਗਤ ਜਿੰਨਾ ਵੀ ਆ ਉਹ ਸਾਰਾ ਹੀ ਹੜਪੀੜਤਾ ਦੇ ਨਾਲ ਆ ਮੈਂ ਤੁਹਾਡੇ ਚੈਨਲ ਤੇਰੀ ਇੱਕ ਜਿੱਤ ਗੱਲ ਜਰੂਰ ਕਰਨੀ ਚਾਹਾਂਗਾ ਆਪੇ ਆਉਣ ਵਾਲੇ ਸਮੇਂ 'ਚ ਇੱਥੇ ਬਿਲਕੁਲ 100% ਨੁਕਸਾਨ ਆ ਝੋਨੇ ਦਾ। ਅਸਾਈ ਦੋ ਕੁ ਮਹੀਨਿਆਂ ਨੂੰ ਕਣਕਾਂ ਵੀ ਪੀਚਣੀਆਂ। ਜਿਸ ਹਾਲਾਤ 'ਚ ਅੱਜ ਕਿਸਾਨ ਵਾ ਇੱਥੋਂ ਦਾ। ਇਹਨਾਂ ਦੇ ਕੋਲ ਨਾ ਖਾਦ ਆ ਨਾ ਬੀਜ ਆ ਕੁਛ ਨਹੀਂ ਹੈਗਾ। ਤਾਂ ਮੈਂ ਉਹਨਾਂ ਸੰਸਥਾਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜੇ ਮਦਦ ਕਰਨੀ ਆ ਤਾਂ ਸਾਨੂੰ ਸਿਰਫ ਲੰਗਰ ਤੱਕ ਹੀ ਨਾ ਰੱਖਿਓ। ਸਾਡੇ ਕੱਲ ਨੂੰ ਪਿੰਡ ਅਡਾਪਟ ਕਰੋ ਔਰ ਪਿੰਡਾਂ ਦੇ ਵਿੱਚ ਇੱਕ ਵਾਰੀ ਜੇ ਕਿਸੇ ਕਿਸਾਨ ਦੇ 2 ਏਕੜ ਨੇ ਜਾਂ 4 ਏਕੜ ਨੇ ਜੇ 4 ਏਕੜ ਵਾਲਿਆਂ ਨੂੰ 4 4 ਬੋਰੀਆਂ ਡੀਏਪੀ ਔਰ 4 ਬੋਰੀਆਂ ਜਿਹੜਾ ਉਹਨੂੰ ਗੁੱਥੇ ਜਿਹੜੇ ਨੇ ਬੀਜ ਦੇ ਦਿਓ ਤਾਂ ਜੇ ਲੋਕ ਜਿਹੜੇ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜੇ ਹੋ ਸਕਣ